ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਨਾ ਅੱਜ ਲੈ ਕੇ ਆਏ ਸੀ ਮਿਸ਼ਰਣ ਗੁਲਾਬ ਜਾਮਣ ਬਣਾਉਣ ਵਾਲਾ, ਅਤੇ ਦਸ ਪੰਦਰਾਂ ਦਿਨ ਹੋ ਗਏ ਹਸਬੈਂਡ ਲਿਆਏ ਸੀ, ਗਰਮੀ ਕਰਕੇ ਮੈਂ ਬਣਾਇਆ ਹੀ ਨਹੀਂ ਅਤੇ ਲਿਆਂਦਾ ਪਿਆ ਸੀ। ਮੈਂ ਕਿਹਾ ਚੱਲ ਡੇਟ ਨਾ ਲੰਘ ਜਾਵੇ, ਬਣਾ ਲਿਆ। ਹੁਣ ਆਪਾਂ ਪਹਿਲਾਂ ਇਹਦਾ ਆਟਾ ਗੁੰਨਦੇ ਹਾਂ ਅਤੇ ਇੱਕ ਸੌ ਵੀਹ ਰੁਪਏ ਦਾ ਤਾਂ ਇਹ ਪੈਕਟ ਹੀ ਆ। ਆਹ ਦੇਖੋ, ਇੰਨਾ ਕੁ ਬਸ ਇਹਦੇ ਵਿੱਚ ਜਿਹੜਾ ਉਹਨਾਂ ਨੇ ਪਾਇਆ ਹੋਇਆ ਸੀ ਮਿਸ਼ਰਣ, ਇੰਨਾ ਕੁ ਸੀ। ਹੌਲੀ ਹੌਲੀ ਪਾਣੀ ਪਾਈ ਜਾਂਦੇ ਹਾਂ ਆਪਾਂ। ਦੇਖੋ, ਪਹਿਲਾਂ ਤਾਂ ਇਹਦਾ ਆਟਾ ਤਿਆਰ ਕਰ ਲਿਆ ਅਤੇ ਹਸਬੈਂਡ ਨੂੰ ਮੇਰੇ ਨੂੰ ਸ਼ੌਕ ਨੇ, ਉਹ ਨਾ ਮੈਨੂੰ ਹਲਵਾਈ ਮੰਨਦੇ ਆ, ਜਿਵੇਂ ਮੈਂ ਬਹੁਤ ਅੱਛਾ ਹਲਵਾਈ ਹੁੰਦਾ। ਅਤੇ ਕਦੇ ਤਾਂ ਉਹ ਗੁਲਾਬ ਜਾਮੁਨ ਦਾ ਆਹ ਚੱਕ ਲਿਆਉਂਦੇ ਮਿਕਸਚਰ, ਕਦੇ ਚੱਕ ਲਿਆਉਂਦੇ ਆ ਦਹੀਂ ਭੱਲੇ ਬਣਾਉਣ ਵਾਲਾ, ਕਦੇ ਗੋਲ ਗੱਪੇ ਬਣਾਉਣ ਵਾਲਾ, ਕਦੇ ਕੁਛ ਕਦੇ ਕੁਛ। ਅਤੇ ਬਸ ਇਹਨਾਂ ਨੂੰ ਐਂ ਹੁੰਦਾ ਵੀ ਰਸੋਈ 'ਚ ਲੱਗੇ ਰਹੋ, ਸ਼ੁੱਧ ਚੀਜ਼ਾਂ ਖਾਓ ਘਰ ਦੀਆਂ, ਚਾਹੇ ਡਬਲ ਮਹਿੰਗੀਆਂ ਪੈਣ। ਹੁਣ ਦੇਖੋ, ਇੱਕ ਸੌ ਵੀਹ ਰੁਪਏ ਦਾ ਪਹਿਲਾਂ ਇਹ ਇੰਨਾ ਕੁ ਲੈ ਕੇ ਆਂਦਾ ਇਹ, ਫਿਰ ਮਿਹਨਤ ਦੇਖੋ ਉੱਪਰ ਕਿੰਨੀ ਆਉਂਦੀ ਆ। ਆ ਪਹਿਲਾਂ ਤਾਂ ਹੁਣ ਮੈਨੂੰ ਦੇਖੋ ਆਟਾ ਗੁੰਨ੍ਹਣ ਨੂੰ ਕਿੰਨਾ ਟਾਈਮ ਲੱਗਿਆ, ਫਿਰ ਇਹਦੀਆਂ ਹੁਣ ਗੋਲੀਆਂ ਬਣਾਉਣੀਆਂ ਨੇ। ਆਹ ਗੁਲਾਬ ਜਾਮਣਾ ਹੁਣ ਆਪਾਂ ਇਹਦੀਆਂ ਬਣਾ ਰਹੇ ਹਾਂ, ਛੋਟੀਆਂ ਛੋਟੀਆਂ ਬਣਾਈਆਂ ਨੇ, ਮੈਂ ਕਿਹਾ ਕੱਚੀਆਂ ਵੀ ਨਾ ਰਹਿ ਜਾਣ। ਅਤੇ ਉੱਧਰ ਮੈਂ ਨਾ ਅੱਧਾ ਕਿਲੋ ਚੀਨੀ ਪਾ ਕੇ ਅਤੇ ਉਹ ਰੱਖਤੀ, ਚਾਸ਼ਨੀ ਬਣਾਉਣੀ ਰੱਖਤੀ। ਆਹ ਦੇਖੋ ਨਾ, ਇਹਦਾ ਇਹ ਬਣਾ ਰਹੇ ਹਾਂ, ਛੋਟੀਆਂ ਛੋਟੀਆਂ ਬਣਾਈਆਂ ਨੇ ਵੀ ਸੋਹਣੀਆਂ ਲੱਗਣ, ਮੈਂ ਕਿਹਾ ਵਿੱਚੋਂ ਰੜ ਜਾਣਾ ਅਤੇ ਆਪਾਂ ਨੂੰ ਕੀ ਪਤਾ ਵਿੱਚ ਹਲਵਾਈਆਂ ਨੂੰ ਤਾਂ ਜਾਂਚ ਹੁੰਦੀ ਆ ਪੂਰੀ ਗੁਲਾਬ ਜਾਮਣ ਬਣਾਉਣ ਦੀ, ਆਪਾਂ ਨੂੰ ਨਹੀਂ ਨਾ ਇੰਨੀ। ਆ ਦੇਖੋ, ਹੁਣ ਆਪਾਂ ਇਹਨਾਂ ਨੂੰ ਗਰਮ ਤੇਲ ਕਰ ਲਿਆ, ਗਰਮ ਤੇਲ ਵਿੱਚ ਇਸ ਤਰ੍ਹਾਂ ਦੇ ਕਲਰ ਦੀਆਂ ਕਰ ਲਈਆਂ, ਗੋਲਡਨ ਬਰਾਊਨ ਕਰ ਲਈਆਂ। ਵਿੱਚ ਆਪਾਂ ਤੋੜ ਕੇ ਇੱਕ ਦੇਖ ਲਈ ਸੀਗੀ, ਠੀਕ ਆ। ਕਿਲੋ ਚੀਨੀ ਲੈ ਕੇ ਚਾਸ਼ਨੀ ਬਣਾਤੀ ਸੀ ਇੱਕ ਤਾਰ ਦੀ, ਉਹਦੇ ਵਿੱਚ ਹੁਣ ਡਬਕੋਤੀਆਂ ਸਾਰੀਆਂ, ਡਿੱਪ ਕਰਤੀਆਂ। ਅਤੇ ਦੇਖੋ, ਪਹਿਲਾਂ ਤਾਂ ਇੰਨਾ ਘਿਓ ਲੱਗਿਆ ਇਹਨਾਂ ਨੂੰ, ਉੱਪਰ 'ਚ ਹੀ ਇੰਨਾ ਟਾਈਮ ਲੱਗਿਆ, ਉੱਪਰ 'ਚ ਹੀ ਦੇਖੋ ਅੱਧਾ ਕਿਲੋ ਘਰੇ ਚੀਨੀ ਲੱਗੀ। ਅਤੇ ਆਹ ਦੇਖੋ ਹੁਣ
ਗੁਲਾਬ ਜਾਮਣਾ ਬਹੁਤ ਹੀ ਟੇਸਟੀ ਬਣੀਆਂ, ਦੁਕਾਨ ਨਾਲੋਂ ਵੀ ਵਧੀਆ ਬਣੀਆਂ। ਵੀਡੀਓ ਨੂੰ ਦੇਖਣ ਲਈ, ਲਾਈਕ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।